ਸੋਨੂੰ ਤੇ ਜੀਤਾਂ ਸਨਦੀਪ ਲਈ ਰਿਸ਼ਤਾ ਦੇਖਣ ਗਏ ਹੈ ਤੇ ਸਨਦੀਪ ਘਰੇ ਆਪਣੀ ਬੇਟੀ ਕੋਲ ਬੈਠੀ ਉਸ ਨਾਲ ਗੱਲਾਂ ਕਰਦੀ ਹੈ। ਉਸ ਦੀ ਬੇਟੀ ਉਸ ਨੂੰ ਪਿਆਰ ਕਰ ਰਹੀ ਹੁੰਦੀ ਹੈ ਤੇ ਕਹਿੰਦੀ ਹੈ, ਮੰਮਾ ਦੇਖੋ ਆਪਣੇ ਸੇਮ ਸੇਮ ਕੱਪੜੇ ਹੈ। ਕਹਿੰਦੀ, ਹਾਂ, ਆਪਣੇ ਮਾਵਾਂ ਧੀਆਂ ਦੇ ਕੱਪੜੇ ਸੇਮ ਸੇਮ ਹੈ। ਤਾਂ ਉਹ ਕਹਿੰਦੀ ਹੈ, ਮੇਰਾ ਪੁੱਤ ਕਿੰਨਾ ਸੋਹਣਾ ਹੈ। ਕਹਿੰਦੀ ਹੈ ਕਿ ਪੁੱਤ ਜੇ ਮੇਰੇ ਹੱਥ ਵਿੱਚ ਹੋਵੇ ਤਾਂ ਮੈਂ ਤੇਰੇ ਲੇਖ ਆਪ ਲਿਖ ਦੇਵਾਂ। ਤੇ ਕਹਿੰਦੀ ਹੈ ਕਿ ਮੇਰੇ ਲੇਖ ਪਤਾ ਨਹੀਂ ਪਰਮਾਤਮਾ ਨੇ ਕਿੱਥੇ ਬੈਠ ਕੇ ਲਿਖੇ ਹੈ, ਮੇਰੇ ਕਰਮਾਂ ਵਿੱਚ ਇੰਨਾ ਦੁੱਖ ਪਤਾ ਨਹੀਂ ਕਿਉਂ ਲਿਖਿਆ ਹੈ, ਪਤਾ ਨਹੀਂ ਮੈਂ ਕਿਹੜੇ ਪਾਪ ਕੀਤੇ ਸੀ, ਕੋਈ ਪਿਛਲੇ ਜਨਮ 'ਚ ਹੀ ਕੀਤੇ ਹੋਣਗੇ। ਤੇ ਉੱਧਰ ਜੀਤਾਂ ਆਪਣੇ ਮਾ ਸੋਨੂੰ ਦੇ ਮਾਮੇ ਦੀ ਨੂੰਹ ਨਾਲ ਅੰਦਰ ਕਿਚਨ ਵਿੱਚ ਚਲੀ ਜਾਂਦੀ ਹੈ, ਜਾ ਕੇ ਉਸ ਦੀ ਕਿਚਨ ਦੀਆਂ ਤਾਰੀਫਾਂ ਕਰਨ ਲੱਗ ਜਾਂਦੀ ਹੈ। ਕਹਿੰਦੀ ਹੈ ਕਿ ਦੀਦੀ ਤੁਹਾਡੀ ਤਾਂ ਕਿਚਨ ਹੀ ਬੜੀ ਸੋਹਣੀ ਬਣ ਗਈ। ਉਹ ਕਹਿੰਦੀ, ਤੂੰ ਮੇਰੀ ਕਿਚਨ ਨੂੰ ਛੱਡ, ਮੈਨੂੰ ਤਾਂ ਤੂੰ ਹੀ ਬੜੀ ਸੋਹਣੀ ਲੱਗੀ ਜਾਂਦੀ ਹੈ, ਵੇਖ ਕਿੰਨੀ ਸੋਹਣੀ ਤਿਆਰ ਹੋ ਕੇ ਆਈ ਹੈ। ਉਸ ਨੂੰ ਬੜੇ ਪੰਪ ਮਾਰਦੀ ਹੈ ਤੇ ਉਹ ਕਹਿੰਦੀ ਹੈ, ਅੱਛਾ ਦੀਦੀ, ਮੈਨੂੰ ਤਾਂ ਅੱਜ ਤੱਕ ਕਦੇ ਕਿਸੇ ਨੇ ਨਹੀਂ ਕਿਹਾ ਤੇ ਤੁਸੀਂ ਹੀ ਕਿਹਾ ਹੈ ਕਿ ਮੈਂ ਸੋਹਣੀ ਲੱਗਦੀ ਹਾਂ। ਉਹ ਕਹਿੰਦੀ, ਲੈ ਮੈਂ ਹੀ ਕਹਿਣਾ ਸੀ, ਆਪਣੇ ਹੀ ਕਹਿੰਦੇ ਹੁੰਦੇ ਹੈ। ਫਿਰ ਉਸ ਨੂੰ ਕਹਿੰਦੀ ਹੈ ਕਿ ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਜੇ ਜੀਤਾਂ ਕਹਿੰਦੀ ਹੈ ਕਿ ਪਹਿਲਾਂ ਮੈਂ ਗੱਲ ਕਰਨੀ ਹੈ, ਤੂੰ ਮੈਨੂੰ ਇਹ ਦੱਸੋ ਵੀ ਜੋ ਤੁਸੀਂ ਆਪਣੇ ਭਰਾ ਬਾਰੇ ਰਿਸ਼ਤਾ ਕਹਿ ਰਹੇ ਹੋ, ਉਹ ਪਹਿਲਾਂ ਵਾਲੀ ਘਰ ਵਾਲੀ ਦਾ ਕੋਈ ਚੱਕਰ ਤਾਂ ਨਹੀਂ ਪੈਂਦਾ? ਉਹ ਤਾਂ ਸਭ ਨਿਬੜਿਆ ਹੋਇਆ ਹੈ ਨਾ, ਕਿਤੇ ਅਸੀਂ ਫੇਰ ਕੋਰਟ ਕਚਹਿਰੀਆਂ ਦੇ ਚੱਕਰਾਂ ਵਿੱਚ ਨਾ ਵੜੇ ਰਹੀਏ। ਤਾਂ ਉਹ ਕਹਿੰਦੀ, ਨਹੀਂ ਨਹੀਂ ਦੀਦੀ, ਮੈਂ ਐਵੇਂ ਥੋੜ੍ਹੀ ਤੁਹਾਡੇ ਨਾਲ ਹੋਣ ਦੇਊਂਗੀ। ਤਾਂ ਉਹ ਜੀਤਾਂ ਨੂੰ ਆਪਣੀਆਂ ਗੱਲਾਂ ਵਿੱਚ ਲੈ ਲੈਂਦੀ ਹੈ ਤੇ ਫਿਰ ਕਹਿੰਦੀ ਹੈ, ਮੈਂ ਤਾਂ ਤੁਹਾਨੂੰ ਇੱਕ ਸਲਾਹ ਦੇਣੀ ਸੀ, ਮੁੰਡੇ ਤਾਂ ਕੋਈ ਕੰਮ ਨਹੀਂ ਕਰਾਉਂਦੇ। ਹੁਣ ਦੇਖ ਮੇਰੇ ਧੀ ਹੈ ਨਹੀਂ ਤਾਂ ਮੈਂ ਸਾਰਾ ਕੰਮ ਆਪ ਕਰਦੀ ਹਾਂ। ਤੇ ਕਹਿੰਦੀ ਹੈ ਕਿ ਕੱਲ੍ਹ ਨੂੰ ਗੁਰਮੇਹਰ ਨੇ ਵੱਡੀ ਹੋ ਜਾਣਾ ਹੈ ਤਾਂ ਤੇਰੇ ਨਾਲ ਕਿੰਨਾ ਕੰਮ ਕਰਾਇਆ ਕਰੇਗੀ ਤੇ ਤੂੰ ਉਸਨੂੰ ਕਿਉਂ ਘਰੋਂ ਕੱਢਦੀ ਹੈ, ਤੂੰ ਸਨਦੀਪ ਨਾਲ ਨਾ ਭੇਜ ਉਸਨੂੰ। ਤੇ ਉਹ ਕਹਿੰਦੀ ਹੈ ਕਿ ਸਨਦੀਪ ਨੇ ਨਹੀਂ ਮੰਨਣਾ। ਉਹ ਕਹਿੰਦੀ, ਲੈ ਇਹ ਤਾਂ ਮਨਾਉਣਾ ਪੈਂਦਾ ਹੁੰਦਾ ਹੈ, ਇਹ ਤਾਂ ਤੇਰੇ ਆਪਦੇ ਹੱਥ ਵੱਸ ਹੈ, ਤੂੰ ਆਪ ਕਿਸੇ ਢੰਗ ਨਾਲ ਉਸਨੂੰ ਮਨਾ ਲਈ। ਤਾਂ ਉਹ ਕਹਿੰਦੀ ਹੈ ਕਿ ਕੱਲ੍ਹ ਨੂੰ ਮੈਨੂੰ ਵਿਆਹ ਕੇ ਵੀ ਤਾਂ ਤੋਰਨੀ ਪਊ। ਤਾਂ ਉਹ ਕਹਿੰਦੀ ਹੈ ਕਿ ਦੀਦੀ ਉਹਦਾ ਕੀ ਹੈ, ਤੂੰ ਕਿਤੇ ਚੁੰਨੀ ਚੜਾਵਾ ਕਰ ਦੇਈਂ, ਅੱਜ ਕੱਲ੍ਹ ਲੋੜਵੰਦ ਉਦੋਂ ਹੀ ਲੈ ਜਾਂਦੇ ਹਨ, ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ, ਤੂੰ ਇਹ ਸੋਚ ਕਿ ਗਾਂਹ ਗਾਂਹ ਆਪਣਾ ਸਰੀਰ ਵੀ ਤਾਂ ਉਵੇਂ ਹੋਣਾ ਹੈ ਤੇ ਤੈਨੂੰ ਗੁਰਮੇਹਰ ਵਧੀਆ ਕੰਮ ਦੇਊਗੀ, ਤੈਨੂੰ ਫਰੀ ਦਾ ਨੌਕਰ ਮਿਲ ਜਾਊ। ਤਾਂ ਜੀਤਾਂ ਕਹਿੰਦੀ ਹੈ ਕਿ ਹਾਂ, ਤੁਹਾਡੀ ਸਲਾਹ ਤਾਂ ਸਹੀ ਹੈ, ਹੁਣ ਮੇਰਾ ਸਾਰਾ ਕੰਮ ਸਨਦੀਪ ਕਰ ਦਿੰਦੀ ਹੈ ਤੇ ਫਿਰ ਮੈਂ ਉਹਦੇ ਤੋਂ ਕਰਵਾ ਲਿਆ ਕਰੂੰਗੀ, ਨਹੀਂ ਤਾਂ ਮੈਨੂੰ ਇੰਨੇ ਘਰ ਦਾ, ਇੰਨੀ ਵੱਡੇ ਘਰ ਦੀ ਸਫਾਈ ਤੇ ਸਾਰਾ ਕੰਮ ਕਰਨਾ ਬਹੁਤ ਔਖਾ ਹੋ ਜਾਏਗਾ। ਕਹਿੰਦੀ ਹੈ ਕਿ ਚਲੋ ਮੈਂ ਤੁਹਾਡੀ ਗੱਲ 'ਤੇ ਗੌਰ ਕਰੂੰਗੀ। ਤਾਂ ਉਹ ਕਹਿੰਦੀ ਹੈ ਕਿ ਪਰ ਮੇਰੀ ਸੱਸ ਕੋਲੇ ਗੱਲ ਨਾ ਕਰਿਓ ਜੀਤਾਂ ਦੀਦੀ, ਉਸਨੇ ਨਹੀਂ ਮੰਨਣਾ। ਉਹ ਕਹਿੰਦੀ, ਠੀਕ ਹੈ। ਉੱਧਰ ਸਨਦੀਪ ਆਪਣੀ ਧੀ ਨੂੰ ਲਾਡ ਲਡਾਉਂਦੀ ਹੋਈ ਕਹਿੰਦੀ ਹੈ ਕਿ ਮੇਰਾ ਬੱਚਾ ਵੱਡਾ ਹੋ ਕੇ ਡਾਕਟਰ ਬਣੂਗਾ। ਕਹਿੰਦੀ ਹੈ ਕਿ ਮੈਂ ਆਪਣੀ ਧੀ ਦੀ ਹਰ ਰੀਝ ਪੂਰੀ ਕਰੂੰਗੀ। ਕਹਿੰਦੀ ਹੈ ਕਿ ਜੇ ਮੇਰੇ ਹੱਥ ਵੱਸ ਹੋਵੇ ਤਾਂ ਮੈਂ ਤੇਰੇ ਲਈ ਬਹੁਤ ਕੁਛ ਬਣਾ ਦਿਆਂ, ਬਹੁਤ ਕੁਛ ਕਰ ਦਿਆਂ।
ਉੱਧਰ ਸੋਨੂੰ ਦਾ ਮਾਮਾ ਆਪਣੀ ਨੂੰਹ ਦੇ ਭਰਾ ਨੂੰ ਫੋਨ ਕਰਦਾ ਹੈ ਅਤੇ ਕਹਿੰਦਾ ਹੈ ਕਿ ਮੇਰੀ ਗੱਲ ਸੁਣ ਪੁੱਤ, ਕੁੜੀ ਵਾਲੇ ਆਏ ਹੈ, ਮੇਰੀ ਭਣੇਵੀਂ ਦੇ ਭਰਾ, ਮੇਰਾ ਭਣੇਵਾਂ ਅਤੇ ਉਸਦੀ ਘਰ ਵਾਲੀ, ਉਹ ਰਿਸ਼ਤਾ ਤੇਰਾ ਘਰ ਦੇਖਣਾ ਹੈ ਅਤੇ ਅਸੀਂ ਆ ਰਹੇ ਹਾਂ। ਕਹਿੰਦਾ ਹੈ ਕਿ ਤੂੰ ਆਪਣੀ ਭਰਜਾਈ ਨੂੰ ਬੁਲਾ ਲਈਂ, ਉਹ ਚਾਹ ਪਾਣੀ ਪਿਆ ਦੇਊਗੀ। ਅਤੇ ਕਹਿੰਦਾ ਹੈ ਠੀਕ ਹੈ। ਅਤੇ ਉਹ ਆਪਣੀ ਭਰਜਾਈ ਵੱਲ ਜਾਂਦਾ ਹੈ, ਕਹਿੰਦਾ ਹੈ ਕਿ ਭਰਜਾਈ ਮੈਨੂੰ ਤੇਰੇ ਤੱਕ ਥੋੜ੍ਹਾ ਜਿਹਾ ਕੰਮ ਹੈ। ਤਾਂ ਉਹ ਕਹਿੰਦੀ ਹੈ ਕਿ ਕੀ ਕੰਮ ਹੈ? ਕਹਿੰਦਾ ਹੈ ਕੋਈ ਗੱਲ ਨਹੀਂ, ਦੱਸ ਦੇਊਂਗਾ, ਤੂੰ ਆ ਜਾਈਂ। ਉਹ ਕਹਿੰਦੀ ਚੱਲ ਠੀਕ ਹੈ, ਪਹਿਲਾਂ ਤੂੰ ਵੀ ਮੇਰਾ ਥੋੜ੍ਹਾ ਜਿਹਾ ਕੰਮ ਕਰਾ ਜਾ। ਤਾਂ ਉਹ ਉਸਨੂੰ ਕਹਿੰਦੀ ਹੈ ਕਿ ਚੱਲ ਮੇਰੇ ਨੀਰਾ ਕੁਤਰ ਕੇ ਜਾ, ਕੋਈ ਗੱਲ ਨਹੀਂ, ਫਿਰ ਮੈਂ ਤੇਰਾ ਕੰਮ ਕਰਾ ਦੇਊਂਗੀ। ਤਾਂ ਉਹ ਕਹਿੰਦਾ ਹੈ ਕਿ ਚੱਲ ਕੋਈ ਗੱਲ ਨਹੀਂ ਭਾਬੀ, ਇੰਨੇ ਕੁ ਕੰਮ ਦਾ ਕੀ ਹੈ, ਇਹ ਤਾਂ ਮੈਂ ਮਿੰਟ ਵਿੱਚ ਹੀ ਕਰ ਦਿੰਦਾ ਹਾਂ। ਅਤੇ ਉਹ ਚਾਅ ਚਾਅ ਨਾਲ ਕਰ ਦਿੰਦਾ ਹੈ। ਉੱਧਰ ਜੀਤਾਂ ਆ ਕੇ ਬੈਠ ਜਾਂਦੀ ਹੈ ਅਤੇ ਉਹ ਕਹਿੰਦੀ, ਉਸਦੀ ਮਾਮੀ ਕਹਿੰਦੀ ਹੈ ਕਿ ਹੁਣ ਆਪਣੀ ਗੱਲ ਪੂਰੀ ਕਰ ਲਿਓ। ਅਤੇ ਉਸ ਤੋਂ ਉੱਧਰ ਨੂੰਹ ਆ ਜਾਂਦੀ ਹੈ, ਕਹਿੰਦੀ ਹੈ ਕਿ ਮੰਮੀ ਤੁਸੀਂ ਚੱਲੋਗੇ? ਤਾਂ ਉਹ ਕਹਿੰਦੀ ਹੈ ਕਿ ਜੇ ਲੈ ਜਾਵੇਂਗੀ ਤਾਂ ਲੈ ਚਲੀ ਜਾਊਂਗੀ, ਨਹੀਂ ਮੈਂ ਤੇਰੇ ਪੇਕੇ ਕੀ ਕਰਨਾ ਹੈ। ਅਤੇ ਸੋਨੂੰ ਕਹਿੰਦਾ ਹੈ ਨਹੀਂ ਨਹੀਂ ਮਾਮੀ ਜੀ, ਤੁਹਾਡੇ ਤੋਂ ਬਿਨਾਂ ਅਸੀਂ ਨਹੀਂ ਜਾਣਾ, ਤੁਹਾਨੂੰ ਤਾਂ ਅਸੀਂ ਲੈ ਕੇ ਹੀ ਜਾਣਾ। ਅਤੇ ਉਸਦੀ ਨੂੰਹ ਹੈਰਾਨ ਹੋ ਜਾਂਦੀ ਹੈ। ਫਿਰ ਉਹ ਘਰੋਂ ਨਿਕਲ ਜਾਂਦੇ ਹੈ ਅਤੇ ਉੱਧਰ ਨੂੰ ਚੱਲ ਪੈਂਦੇ ਹੈ, ਉਹਦੀ ਭਰਾ ਉੱਧ ਉੱਧਰ ਨੂੰ ਚੱਲ ਪੈਂਦੇ ਹਨ ਰਿਸ਼ਤਾ ਵੇਖਣ ਲਈ। ਉੱਧਰੋਂ ਘਰੇ ਸੋਨੂੰ ਦੇ ਭੂਆ ਦਾ ਬੇਟਾ ਅਤੇ ਉਸਦੀ ਨੂੰਹ ਆਉਂਦੇ ਹੈ, ਜਿਸ ਦਾ ਹੁਣੇ ਵਿਆਹ ਹੋਇਆ ਹੁੰਦਾ ਹੈ। ਪਰ ਉਹ ਦੇਖਦੇ ਹੈ ਕਿ ਮੇਨ ਗੇਟ ਨੂੰ ਤਾਂ ਲੋਕ ਲੱਗਾ ਹੈ। ਤਾਂ ਉਹ ਕਹਿੰਦੇ ਹੈ ਚੱਲ ਕੋਈ ਗੱਲ ਨਹੀਂ, ਆਪਾਂ ਉੱਧਰ ਦੂਜੇ ਮਾਮਾ ਜੀ ਕੇ ਘਰ ਚਲੇ ਜਾਂਦੇ ਹਨ। ਅਤੇ ਉਹ ਉੱਧਰ ਜਾ ਕੇ ਕਹਿੰਦੇ ਹੈ ਮਾਮੀ ਜੀ ਤੁਸੀਂ ਸਾਡੇ ਵਿਆਹ 'ਤੇ ਕਿਉਂ ਨਹੀਂ ਆਏ? ਤਾਂ ਉਹ ਕਹਿੰਦੀ ਪੁੱਤਰ ਮੇਰਾ ਸੈੱਟ ਨਹੀਂ ਬਣਿਆ ਕੁਛ, ਤਾਂ ਮੈਂ ਇਕੱਲੀ ਹਾਂ, ਤੁਹਾਡਾ ਵੀਰਾ ਇੱਥੇ ਹੈ ਨਹੀਂ, ਕੁਛ ਮੈਂ ਆਉਂਦੀ ਵੀ ਕਿਸ ਨਾਲ, ਅਤੇ ਬਾਕੀ ਇਕੱਲਿਆਂ ਦਾ ਸੈੱਟ ਨਹੀਂ ਆਉਂਦਾ ਅਤੇ ਮੈਂ ਬਿਮਾਰ ਸ਼ਿਮਾਰ ਰਹਿੰਦੀ ਹਾਂ। ਕਹਿੰਦੀ ਹੈ ਕਿ ਚਲੋ ਤੁਸੀਂ ਦੋਨੋਂ ਆ ਗਏ, ਮੈਨੂੰ ਬਹੁਤ ਹੀ ਖੁਸ਼ੀ ਹੋਈ। ਤਾਂ ਉਹ ਕਹਿੰਦੇ ਹੈ ਕਿ ਮਾਮੀ ਜੀ ਉੱਧਰ ਵੀਰਾ ਅਤੇ ਭਾਬੀ ਘਰੇ ਹੈ ਨਹੀਂ, ਉਹਨਾਂ ਦੇ ਘਰੇ ਕੋਈ ਵੀ ਨਹੀਂ, ਮੇਨ ਗੇਟ ਨੂੰ ਤਾਂ ਲੋਕ ਲੱਗਿਆ। ਉਹ ਕਹਿੰਦੀ ਨਹੀਂ ਨਹੀਂ, ਐਵੇਂ ਦੀ ਤਾਂ ਕੋਈ ਗੱਲ ਨਹੀਂ, ਘਰੇ ਤਾਂ ਕੋਈ ਜ਼ਰੂਰ ਹੋਊਗਾ। ਉੱਧਰ ਸੋਨੂੰ ਹੋਰੀ ਉੱਧਰ ਪਹੁੰਚ ਜਾਂਦੇ ਹੈ ਅਤੇ ਉਸਦੀ ਉਸ ਉਸਦੀ ਉਹਨਾਂ ਦੀ ਮਾਮੇ ਦੀ ਨੂੰਹ ਦੀ ਭਰਜਾਈ ਵੇਖਦੀ ਹੈ ਕਿ ਲੈ ਪ੍ਰਾਹੁਣੇ ਆਏ ਹੈ, ਮੈਂ ਦੇਖਦੀ ਹਾਂ ਕੌਣ ਹੈ। ਅਤੇ ਉਹ ਘਰੇ ਵੜਦੇ ਹੀ ਉਹਨਾਂ ਦੇ ਮਾਮੇ ਦੀ ਨੂੰਹ ਤਾਰੀਫਾਂ ਕਰਨ ਲੱਗ ਜਾਂਦੀ ਹੈ, ਵੇਖ ਲਓ ਮੇਰੇ ਭਰਾ ਦਾ ਘਰ, ਉਹ ਆਪ ਹੀ ਸਵਾਰ ਕੇ ਰੱਖਦਾ ਹੈ ਸਾਰੇ ਘਰ ਨੂੰ, ਸਾਰਾ ਕੁਛ ਉਹਨੇ ਆਪ ਹੀ ਮੇਨਟੇਨ ਕੀਤਾ। ਉਹ ਪਹਿਲਾਂ ਹੀ ਉਸਨੂੰ ਗੱਲਾਂ ਵਿੱਚ ਵਲ ਲੈਂਦੀ ਹੈ ਅਤੇ ਉਹ ਆ ਕੇ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ ਅਤੇ ਅੰਦਰ ਲੈ ਜਾਂਦਾ ਹੈ। ਅਤੇ ਫਿਰ ਉਹ ਅੰਦਰ ਜਾ ਕੇ ਉਹਨਾਂ ਸੋਨੂੰ ਦਾ ਮਾਮਾ ਕਹਿੰਦਾ ਹੈ ਕਿ ਹੁਣ ਅੱਜ ਜੋ ਗੱਲ ਕਰਨੀ ਹੈ ਸੋਨੂੰ ਤੁਸੀਂ ਕਲੀਅਰ ਕਰ ਲਓ, ਕੱਲ੍ਹ ਨੂੰ ਮੈਨੂੰ ਨਹੀਂ ਕਹਿਣਾ, ਜੋ ਵੀ ਹੈ ਤੁਸੀਂ ਦੇਖ ਲਓ। ਤਾਂ ਸੋਨੂੰ ਕਹਿੰਦਾ ਹੈ ਕਿ ਹੋਰ ਮਾਮਾ ਜੀ ਕੀ ਚਾਹੀਦਾ ਹੈ, ਬਸ ਸਿਰ 'ਤੇ ਛੱਤ ਹੋਵੇ ਅਤੇ ਦੋ ਟਾਈਮ ਦੀ ਖਾਣ ਦੀ ਰੋਟੀ ਹੋਵੇ, ਹੋਰ ਸਾਨੂੰ ਕੀ ਚਾਹੀਦਾ ਹੈ। ਅਤੇ ਫਿਰ ਸੋਨੂੰ ਦੇ ਮਾਮਾ ਮਾਮੀ ਕਹਿੰਦੇ ਹਨ ਕਿ ਤੁਹਾਡੀ ਭੈਣ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਊਗਾ ਕਿ ਮੇਰੀ ਇੱਕ ਭਣੇਵੀਂ ਦੀ ਇੱਕ ਬੇਟੀ ਵੀ ਹੈ, ਉਹ ਵੀ ਨਾਲ ਹੀ ਆਊਗੀ, ਬਾਅਦ 'ਚੋਂ ਇਹ ਨਾ ਕਿ ਉਹ ਤੁਸੀਂ ਵੀ ਕਿਤੇ ਉਹ ਉੱਥੇ ਰਹਿ ਪਊਗੀ। ਉੱਧਰ ਉਸਦੀ ਭਰਜਾਈ ਸੋਚਦੀ ਹੈ, ਕਹਿੰਦੀ ਅੱਛਾ ਤੇ ਇਹ ਗੱਲ ਸੀ, ਮੈਨੂੰ ਨਹੀਂ ਪਤਾ ਸੀ, ਮੈਨੂੰ ਦੱਸਿਆ ਨਹੀਂ, ਕਿੰਨਾ ਚਲਾਕ ਬਣਦਾ ਹੈ। ਕਹਿੰਦੀ ਹੈ ਕਿ ਚੱਲ ਕੋਈ ਨਾ, ਜਦੋਂ ਚਲੇ ਗਏ ਰਿਸ਼ਤੇਦਾਰ ਮੈਂ ਫੇਰ ਇਸ ਨੂੰ ਪੁੱਛੂੰਗੀ ਵੀ ਇਹ ਵੱਡਾ ਚਲਾਕੀਆਂ ਕਰਦਾ ਫਿਰਦਾ ਹੈ। ਉੱਧਰ ਸੋਨੂੰ ਦੇ ਭੂਆ ਦੇ ਬੇਟਾ ਤੇ ਨੂੰਹ ਉਸਦੀ ਮਾਮੀ ਨੂੰ ਕਹਿੰਦੇ ਹਨ ਕਿ ਮਾਮੀ ਜੀ, ਇੱਧਰ ਕੋਈ ਹੈ ਨਹੀਂ। ਤਾਂ ਉਹ ਕਹਿੰਦੀ, ਨਹੀਂ ਨਹੀਂ ਪੁੱਤਰ, ਸਾਰੇ ਕਿਤੇ ਨਹੀਂ ਜਾਂਦੇ ਹੁੰਦੇ, ਸੰਦੀਪ ਤੇ ਉਸਦੀ ਬੇਟੀ ਤਾਂ ਘਰੇ ਗੱਲਾਂ ਕਰ ਰਹੀਆਂ ਸੀ। ਉਹ ਕਹਿੰਦਾ, ਪਰ ਮੇਨ ਗੇਟ ਤਾਂ ਬੰਦ ਸੀ ਮਾਮੀ ਜੀ, ਇਹ ਕਿਵੇਂ ਹੋ ਸਕਦਾ ਹੈ ਬਾਹਰੋਂ ਗੇਟ ਲੱਗਾ ਤੇ ਅੰਦਰ ਕੋਈ ਹੈ? ਉਹ ਕਹਿੰਦੀ, ਨਹੀਂ ਨਹੀਂ, ਮੈਂ ਵੇਖਿਆ ਤਾਂ ਸੀ ਸੁਬਾਹ। ਤੇ ਉਹ ਕਹਿੰਦੀ, ਚਲੋ ਆਪਾਂ ਦੇਖਦੇ ਹਾਂ। ਉੱਧਰ ਸੰਦੀਪ ਆਪਣੀ ਬੇਟੀ ਨੂੰ ਨਵਾ ਕੇ ਬਾਹਰ ਬਿਠਾਈ ਬੈਠੀ ਹੁੰਦੀ, ਕਹਿੰਦੀ ਹੈ ਕਿ ਚੱਲ ਆਪਾਂ ਮਾਵਾਂ ਧੀਆਂ ਦੋਨੋਂ ਨਹਾ ਲਈਆਂ ਤੇ ਆਪਾਂ ਸੋਹਣਾ ਬਣ ਗਈਆਂ। ਆਪਣੀ ਧੀ ਨਾਲ ਹੀ ਪਿਆਰ ਨਾਲ ਗੱਲਾਂ ਕਰ ਰਹੀ ਹੁੰਦੀ ਹੈ। ਤਾਂ ਉੱਧਰੋਂ ਉਸਦੇ ਭੂਆ ਦਾ ਬੇਟਾ ਤੇ ਨੂੰਹ ਉੱਪਰੋਂ ਦੀ ਉੱਧਰ ਆਉਂਦੇ ਹਨ ਤੇ ਉਸਦੀ ਚਾ ਸੋਨੂੰ ਦੀ ਚਾਚੀ ਕਹਿੰਦੀ ਹੈ ਕਿ ਲੈ ਦੇਖ ਲਓ ਪੁੱਤਰ ਘਰੇ ਹੀ ਹੈ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਉਹ ਤੇ ਘਰੇ ਹੀ ਹੈ। ਤੇ ਉਹ ਸੰਦੀਪ ਨੂੰ ਆਵਾਜ਼ ਮਾਰਦੇ ਹੈ, ਕਹਿੰਦਾ ਹੈ ਕਹਿੰਦੀ ਹੈ, ਸਤਿ ਸ਼੍ਰੀ ਅਕਾਲ ਵੀਰ, ਆ ਜਾਓ ਤੁਸੀਂ। ਤੇ ਉਹ ਕਹਿੰਦਾ, ਆਈਏ ਕਿਵੇਂ, ਤੁਹਾਡੇ ਮੇਨ ਗੇਟ ਨੂੰ ਤਾਂ ਲੌਕ ਲੱਗਾ ਹੈ। ਤੇ ਉਹ ਕਹਿੰਦੀ ਹੈ ਕਿ ਉਹ ਕਹਿੰਦਾ ਹੈ, ਤੁਹਾਨੂੰ ਸ਼ਾਇਦ ਐਂ ਲੱਗਦਾ ਹੈ ਵੀ ਅਸੀਂ ਨਾ, ਉਹ ਮਜ਼ਾਕ ਕਰਨ ਲੱਗ ਜਾਂਦਾ। ਤੇ ਉਹ ਕਹਿੰਦੀ, ਨਹੀਂ ਨਹੀਂ ਵੀਰ, ਤੁਸੀਂ ਆਓ। ਤੇ ਉਹ ਕਹਿੰਦਾ ਹੈ ਕਿ ਚੱਲ ਗੇਟ ਖੋਲ੍ਹ। ਤੇ ਉਹ ਵਿਚਾਰੀ ਫਿਰ ਸੱਚ ਦੱਸ ਦਿੰਦੀ ਹੈ, ਕਹਿੰਦੀ ਮੈਂ ਗੇਟ ਨਹੀਂ ਖੋਲ੍ਹ ਸਕਦੀ ਕਿਉਂਕਿ ਮੇਰੇ ਕੋਲ ਤਾਂ ਚਾਬੀ ਨਹੀਂ ਹੈ। ਚਾਬੀ ਤੇ ਵੀਰ ਤੇ ਭਾਬੀ ਦੋਨੋਂ ਨਾਲ ਹੀ ਲੈ ਗਏ। ਤਾਂ ਉਹ ਹੈਰਾਨ ਹੋ ਜਾਂਦੇ, ਉਹ ਕਹਿੰਦੇ ਚੱਲ ਫਿਰ ਅਸੀਂ ਫੇਰ ਆ ਜਾਵਾਂਗੇ। ਕਹਿੰਦੀ ਨਹੀਂ ਵੀਰ, ਮੈਂ ਪੌੜੀ ਲਾ ਦਿੰਦੀ ਹਾਂ, ਤੁਸੀਂ ਆ ਜਾਓ। ਤਾਂ ਉਹ ਕਹਿੰਦਾ ਹੈ ਕਿ ਚੱਲ ਮੈਂ ਤਾਂ ਆ ਜਾਂਦਾ ਹਾਂ ਪੌੜੀ ਵਿੱਚ ਦੀ ਤੇ ਪਰ ਤੇਰੀ ਭਾਬੀ ਕਿਵੇਂ ਆਊਗੀ, ਇਸਦੇ ਹੀਲ ਪਾਈ ਹੈ। ਪਰ ਉਹ ਵੀ ਫਿਰ ਸ਼ੂਜ਼ ਉਤਾਰ ਆਪਣੀ ਹੀਲ ਉਤਾਰ ਕੇ ਉੱਤਰ ਜਾਂਦੀ ਹੈ। ਤਾਂ ਉਹ ਦੋਨੋਂ ਜਾਣੇ ਸੰਦੀਪ ਦੇ ਘਰੇ ਆ ਜਾਂਦੇ ਹੈ। ਸੰਦੀਪ ਉਹਨਾਂ ਦੀ ਬਹੁਤ ਸੋਹਣੀ ਆਓ ਭਗਤ ਕਰਦੀ ਹੈ ਤੇ ਉਹਨਾਂ ਨੂੰ ਵਧੀਆ ਸਤਿ ਸ਼੍ਰੀ ਅਕਾਲ ਬੁਲਾ ਕੇ ਅੰਦਰ ਲੈ ਜਾਂਦੀ ਹੈ। ਉੱਧਰ ਸੋਨੂੰ ਦੀ ਮਾਮੇ ਦੀ ਨੂੰਹ ਤੇ ਉਹ ਬੈਠੀਆਂ ਹੁੰਦੀਆਂ ਹਨ ਤਾਂ ਉਸਦੀ ਮਾਮੀ ਕਹਿੰਦੀ ਹੈ ਕਿ ਮੇਰੀ ਅੱਜ ਗੱਲ ਸੁਣ ਲਾ ਮੁੰਡਿਆ, ਜੇ ਕੱਲ੍ਹ ਨੂੰ ਤੂੰ ਕੁੜੀ ਦੇ ਆਉਣ 'ਤੇ ਕੋਈ ਤਿਰੜ ਫਿਰੜ ਕੀਤੀ ਤਾਂ ਫਿਰ ਦੇਖ ਲਈਂ, ਕਿਉਂਕਿ ਉਹ ਨਿੱਕੀ ਬੱਚੀ ਨਾਲ ਹੀ ਆਊਗੀ, ਤੂੰ ਇਹ ਨਾ ਸੋਚ ਲਈਂ ਕਿ ਮੇਰੇ ਉਸਦੇ ਮਾਂ ਪਿਓ ਹੈ ਨਹੀਂ। ਤਾਂ ਸੋਨੂੰ ਤੇ ਜੀਤਾ ਹੈਰਾਨ ਹੋ ਜਾਂਦੇ ਹਨ ਕਿ ਮਾਮੀ ਕਿਵੇਂ ਗੱਲਾਂ ਖੋਲ੍ਹ ਰਹੀ ਹੈ। ਜਦੋਂ ਉਹ ਕਹਿ ਰਹੀ ਹੁੰਦੀ ਹੈ ਕਿ ਉਸਦੀ ਨਾਲ ਹੀ ਆਊਗੀ ਤਾਂ ਉਸ ਦੀ ਨੂੰਹ ਆਪਣੇ ਭਰਾ ਨੂੰ ਇਸ਼ਾਰਾ ਕਰ ਦਿੰਦੀ ਹੈ, ਨਾਲੇ ਜੀਤਾ ਵੱਲ ਵੇਖਦੀ ਹੈ।
ਉੱਧਰ ਸੰਦੀਪ ਉਹਨਾਂ ਨੂੰ ਆਪਣੇ ਭੂਆ ਦੇ ਬੇਟੇ ਤੇ ਨੂੰਹ ਨੂੰ ਡਰਾਇੰਗ ਰੂਮ ਵਿੱਚ ਲੈ ਕੇ ਬੈਠ ਜਾਂਦੀ ਹੈ ਤੇ ਉਹ ਗੱਲਾਂ ਕਰਨ ਲੱਗ ਜਾਂਦੇ ਹੈ। ਪਹਿਲਾਂ ਰਾਜੀ ਬਾਜੀ ਪੁੱਛਦੇ ਹੈ ਤੇ ਫਿਰ ਉਸਦਾ ਭਰਾ ਉਸ ਨੂੰ ਪੁੱਛਦਾ ਹੈ ਕਿ ਭੈਣੇ, ਮੈਨੂੰ ਇਹ ਦੱਸ ਵੀ ਤੂੰ ਮੇਨ ਗੇਟ ਨੂੰ ਲੌਕ ਕਿਉਂ ਲੱਗਿਆ ਹੈ, ਸੱਚੀ ਉਹ ਚਾਬੀਆਂ ਨਾਲ ਲੈ ਗਏ? ਤਾਂ ਕਹਿੰਦੀ ਹਾਂ ਵੀਰ, ਉਹ ਨਾਲ ਲੈ ਗਏ। ਤਾਂ ਉਹ ਪਹਿਲਾਂ ਤਾਂ ਝਿਜਕਦੀ ਹੈ, ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਇਹ ਵੀ ਤੇਰੀ ਭਰਜਾਈ ਹੀ ਹੈ, ਕਿਸੇ ਕੋਲ ਗੱਲ ਨਹੀਂ ਕਰੂਗੀ। ਤਾਂ ਸੰਦੀਪ ਉਹਨਾਂ ਕੋਲ ਸਾਰੇ ਦੁੱਖ ਆਪਣੇ ਫਰੋਲ ਲੈਂਦੀ ਹੈ। ਕਹਿੰਦੀ ਹੈ ਕਿ ਮੈਂ ਮੇਰਾ ਭਰਾ ਹੀ ਨਹੀਂ ਚੰਗਾ ਤੇ ਮੈਂ ਭਾਬੀ ਨੂੰ ਕੀ ਆਖਾਂ। ਤਾਂ ਉਸ ਦੀ ਮਾਂ ਭੂਆ ਦੀ ਨੂੰਹ ਕਹਿੰਦੀ ਹੈ ਕਿ ਚਲੋ ਮੁੰਡੇ ਤਾਂ ਐਵੇਂ ਦੇ ਹੀ ਹੁੰਦੇ ਹਨ, ਪਰ ਭਾਬੀ ਤਾਂ ਤੁਹਾਡੀ ਇੱਕ ਔਰਤ ਹੈ, ਉਹ ਵੀ ਤੁਹਾਨੂੰ ਨਹੀਂ ਸਮਝਦੀ। ਉਹ ਕਹਿੰਦੀ ਨਹੀਂ, ਉਹ ਸਾਰੀਆਂ ਗੱਲਾਂ ਦੱਸਦੀ ਹੈ ਕਿ ਉਹ ਕਿਵੇਂ ਮੇਰੇ 'ਤੇ ਸ਼ੱਕ ਕਰਦੇ ਹੈ, ਕਿਵੇਂ ਮੇਰੇ ਨਾਲ ਸਾਰਾ ਦਿਨ ਦੁਰਵਿਹਾਰ ਕਰਦੇ। ਉਹ ਕਹਿੰਦੀ ਮੇਰਾ ਤਾਂ ਜੀਣਾ ਬਹੁਤ ਹੀ ਮੁਸ਼ਕਲ ਹੋਇਆ ਪਿਆ, ਮੈਂ ਤਾਂ ਬਸ ਇੱਕ ਟਾਈਮ ਕੱਢ ਰਹੀ ਹਾਂ। ਮੈਨੂੰ ਐਂ ਲੱਗਦਾ ਹੈ ਕਿ ਮੈਂ ਪਤਾ ਨਹੀਂ ਕਿਸ ਪਿਛਲੇ ਜਨਮ ਵਿੱਚ ਕੋਈ ਕਿੰਨੇ ਕੁ ਪਾਪ ਕਰ ਆਈ ਜਿਹੜੇ ਮੈਨੂੰ ਇਸ ਜਨਮ ਵਿੱਚ ਭੁਗਤਣੇ ਪੈ ਰਹੇ ਹਨ। ਤਾਂ ਉਸ ਦਿਨ ਕਹਿੰਦੀ ਹੈ ਕਿ ਮੇਰੇ 'ਤੇ ਮਾੜੀ ਮਾੜੀ ਗੱਲ 'ਤੇ ਸ਼ੱਕ ਕਰਦੇ ਹਨ। ਕਹਿੰਦੀ ਹੈ ਕਿ ਮੈਂ ਤਾਂ ਦੱਸਣਾ ਵੀ ਨਹੀਂ ਚਾਹੁੰਦੀ ਸੀ ਲੌਕ ਲੱਗਿਆ ਹੈ, ਪਰ ਅੱਜ ਵੇਖ ਲਓ ਲੌਕ ਲੱਗਿਆ, ਤੁਸੀਂ ਆਪ ਦੇਖ ਲਿਆ, ਇਸ ਵਿੱਚ ਉਹਨਾਂ ਦੀ ਵੀ ਤਾਂ ਬੇਇੱਜ਼ਤੀ ਹੀ ਹੈ। ਕਹਿੰਦੀ ਹੈ ਕਿ ਇਸ ਗੱਲ 'ਤੇ ਵੀ ਮੈਨੂੰ ਹੀ ਬੁਰਾ ਭਲਾ ਕਹਿਣਗੇ। ਉੱਧਰ ਸੋਨੂੰ ਦੇ ਮਾਮੇ ਦੀ ਨੂੰਹ ਦੀ ਭਰਜਾਈ ਉਸ ਨੂੰ ਆਵਾਜ਼ ਮਾਰ ਕੇ ਕਹਿੰਦੀ ਹੈ ਕਿ ਕੁਛ ਖਾਣ ਨੂੰ ਮੰਗਾਇਆ ਹੈ ਚਾਹ ਨਾਲ? ਤਾਂ ਉਹ ਕਹਿੰਦੀ ਹੈ ਮੈਂ ਵੀਰ ਨੂੰ ਪੁੱਛਦੀ ਹਾਂ। ਤਾਂ ਉਹ ਅੰਦਰ ਆ ਕੇ ਕਹਿੰਦਾ ਹੈ ਹਾਂ ਮੰਗਾਇਆ ਹੈ। ਫਿਰ ਉਹ ਕਹਿੰਦੀ ਹੈ ਆ ਵੀਰ, ਮੇਰੀ ਇੱਧਰ ਗੱਲ ਸੁਣ, ਤੇ ਉਸ ਨੂੰ ਕਹਿੰਦੀ ਹੈ ਕਿ ਹੁਣ ਤੂੰ ਕੁੜੀ ਵਾਲੀ ਗੱਲ 'ਤੇ ਕੁਛ ਬੋਲੀ ਨਾ, ਮੈਂ ਆਪੇ ਸਾਰੀਆਂ ਗੱਲਾਂ ਕਲੀਅਰ ਕਰ ਆਊਂਗੀ। ਤਾਂ ਉਹ ਕਹਿੰਦਾ ਹੈ ਤਾਂ ਉੱਧਰ ਸੰਦੀਪ ਫਿਰ ਉਹਨਾਂ ਨੂੰ ਕਹਿੰਦੀ ਹੈ ਕਿ ਲਓ ਮੈਂ ਤਾਂ ਆਪਣੇ ਹੀ ਰੋਣੇ ਲੈ ਕੇ ਬੈਠ ਗਈ ਅਤੇ ਮੈਂ ਤੁਹਾਨੂੰ ਤਾਂ ਚਾਹ ਪਾਣੀ ਵੀ ਪੁੱਛਿਆ ਹੀ ਨਹੀਂ। ਤਾਂ ਉਸਦਾ ਭਰਾ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਭੈਣੇ, ਕੋ ਅਸੀਂ ਚਾਹ ਨਹੀਂ ਪੀਣੀ, ਅਸੀਂ ਉੱਧਰ ਵੀ ਮਾਮੀ ਵੱਲ ਨਹੀਂ ਪੀਤੀ, ਬਸ ਅਸੀਂ ਜਾਣਾ ਹੀ ਹੈ, ਸਾਨੂੰ ਐਂ ਸੀ ਚੱਲ ਅਸੀਂ ਤੈਨੂੰ ਮਿਲ ਜਾਈਏ। ਅਤੇ ਕਹਿੰਦਾ ਹੈ ਕਿ ਤੂੰ ਐਵੇਂ ਦਿਲ ਛੋਟਾ ਨਾ ਕਰਿਆ ਕਰ, ਕੋਈ ਗੱਲ ਨਹੀਂ, ਪਰਮਾਤਮਾ ਸਭ ਠੀਕ ਕਰੂਗਾ, ਤੇਰੇ 'ਤੇ ਵੀ ਵਧੀਆ ਟਾਈਮ ਆਊਗਾ। ਉਹ ਕਹਿੰਦੀ ਹੈ ਕਿ ਹਾਂ ਬਸ ਹੁਣ ਇੱਕ ਪਰਮਾਤਮਾ 'ਤੇ ਹੀ ਆਸ ਹੈ ਮੈਨੂੰ, ਹੋਰ ਤਾਂ ਕਿਸੇ 'ਤੇ ਆਸ ਨਹੀਂ ਰਹੀ। ਕਹਿੰਦੀ ਹੈ ਕਿ ਮੇਰੇ ਭਰਾ ਭਰਜਾਈ ਤਾਂ ਮੇਰੇ ਨਾਲ ਐਵੇਂ ਵਰਤਾਓ ਕਰਦੇ ਹੈ ਜਿਵੇਂ ਮੈਂ ਉਹਨਾਂ ਦੀ ਆਪਣੀ ਨਹੀਂ ਹੁੰਦੀ, ਮਤਰੇਈ ਹੁੰਦੀ ਹਾਂ। ਤਾਂ ਉਹ ਦੋਨੋਂ ਸੁਣ ਕੇ ਬੜਾ ਹੈਰਾਨ ਹੁੰਦੇ ਹਨ। ਕਹਿੰਦਾ ਹੈ ਮੈਂ ਸੋਨੂੰ ਵੀਰ ਨਾਲ ਗੱਲ ਕਰੂੰਗਾ। ਤਾਂ ਉਹ ਕਹਿੰਦੀ ਹੈ ਨਾ ਨਾ ਵੀਰ, ਐਵੇਂ ਦੀ ਤੂੰ ਕੋਈ ਗੱਲ ਨਹੀਂ ਕਰਨੀ, ਇਹਨਾਂ ਨੇ ਤਾਂ ਮੈਨੂੰ ਘਰੋਂ ਕੱਢ ਦੇਣਾ ਹੈ ਜੇ ਤੂੰ ਐਵੇਂ ਦੀ ਗੱਲ ਕੀਤੀ। ਉੱਧਰ ਉਸ ਦੀ ਚਾਚੀ ਲੁਕ ਲੁਕ ਕੇ ਸਾਰੀਆਂ ਗੱਲਾਂ ਸੁਣ ਰਹੀ ਹੁੰਦੀ ਹੈ। ਤਾਂ ਉਹ ਗੁਰਮੇਹਰ ਨੂੰ ਪਿਆਰ ਦਿੰਦੇ ਹੈ ਤਾਂ ਸੰਦੀਪ ਵਾਪਸ ਕਰ ਦਿੰਦੀ ਹੈ, ਕਹਿੰਦੀ ਹੈ ਕਿ ਮੈਂ ਦੇਣਾ ਸੀ, ਤੁਸੀਂ ਨਹੀਂ। ਅਤੇ ਉੱਧਰ ਉਹ ਉਹ ਕਹਿੰਦੀ ਹੈ, ਉਹਦੀ ਮਾਮੇ ਦੀ ਨੂੰਹ ਕਹਿੰਦੀ ਹੈ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਤੂੰ ਕੁੜੀ ਵਾਲੀ ਗੱਲ 'ਤੇ ਬੋਲ ਨਾ, ਮੈਂ ਆਪੇ ਉਸਦੀ ਭਰਜਾਈ ਨਾਲ ਸਾਰੀ ਗੱਲ ਕਰ ਲਈ ਅਤੇ ਉਹ ਆਪੇ ਸਾਰਾ ਕੁਛ ਸਮਝਾ ਲਊ। ਉਹ ਕਹਿੰਦਾ ਜੇ ਕੁੜੀ ਨਾਲ ਆਊਗੀ ਤਾਂ ਮੈਂ ਰਿਸ਼ਤਾ ਨਹੀਂ ਕਰਾਉਣਾ, ਮੇਰਾ ਜਵਾਬ ਹੈ। ਤਾਂ ਉਸਦੀ ਭੈਣ ਕਹਿੰਦੀ ਹੈ ਕਿ ਮਸਾਂ ਤਾਂ ਤੈਨੂੰ ਰਿਸ਼ਤਾ ਜੁੜ ਰਿਹਾ ਹੈ, ਹੁਣ ਤੂੰ ਨਖਰੇ ਜੇ ਕਰਦਾ ਹੈ।
ਚੁੱਪ ਕਰਕੇ ਇੱਕ ਵਾਰੀ ਰਿਸ਼ਤਾ ਹੋ ਲੈਣ ਦੇ, ਕੁੜੀ ਨਾਲ ਨਾ ਆਉਣ ਦੀ ਜ਼ਿੰਮੇਵਾਰੀ ਮੇਰੀ ਹੈ। ਹੁਣ ਅੱਗੇ ਦੇਖਦੇ ਹਾਂ ਅਗਲੇ ਐਪੀਸੋਡ ਵਿੱਚ ਸੰਦੀਪ ਦਾ ਰਿਸ਼ਤਾ ਇੱਥੇ ਪੱਕਾ ਹੁੰਦਾ ਹੈ ਜਾਂ ਨਹੀਂ।